ਨਾ ਨਾ ਕੋਈ।
ਮਸ਼ੀਨਾਂ ਰੈਡੀ ਹੋ ਗਈਆਂ। ਕੱਲ ਥੋੜਾ ਜਿਹਾ ਅਸਲ 'ਚ ਹੋਇਆ ਮਾੜਾ ਨਾ ਗੱਭਰੂ, ਹੋਇਆ ਕਿਵੇਂ ਕੰਮ ਇਹ?
ਉਹ ਯਾਰ ਟਰਾਂਸਫਾਰਮਰ ਦਾ ਪਤਾ ਨਹੀਂ, ਤੇਲ ਤੂਲ ਕਹਿੰਦੇ ਆ ਕੱਢਿਆ ਪਤਾ ਉੱਥੇ ਸਾਰਿਆਂ ਦਾ ਪਾਰ ਪਾਰ।
ਕੁਛ ਪਤਾ ਲੱਗਿਆ? ਹਾਂ, ਉਹ ਉਹ ਸਪਾਰਕ ਮਾਰ ਗਿਆ ਪਰ। ਹਾਂ,
ਉਹ ਇਹਨਾਂ ਵਾਲੀ ਲਾਡੀ, ਉਹਨਾਂ ਨੇ ਟਰਾਂਸਫਾਰਮਰ ਤੇ ਜਗਿਆੜੇ 'ਚ ਗਿਰੇ ਆ ਫਿਰ।
ਮੋਟਰ ਚਲਾਈ ਵੀ ਤੀ
ਮੋਟਰ ਤਾਂ ਨਹੀਂ ਚਲਾਈ ਵੀ, ਮੋਟਰਾਂ ਤਾਂ ਬੰਦ ਦੀਆਂ ਸਾਰੀਆਂ।
ਕੁਛ, ਲਾਈਟ ਵੀ ਕੱਲ ਆਈ ਤੀ ਦਿਨ ਚ।
ਕੱਲ ਲਾਈਟ ਛੱਡਤੀ, ਕੱਲ ਲਾਈਟ ਛੱਡੀ ਆ ਦੁਪਹਿਰੇ।
ਹਾਂ, ਕਿੰਨਾ ਕੰਮ ਕਰ ਗਿਆ?
ਕੱਲ ਹੋ ਗਏ ਨੌ ਕੁ ਕਿੱਲਿਆਂ ਦਾ ਗੇਟ ਤਾਂ ਹੋ ਗਿਆ।
ਨੌ ਤਾਂ ਤੇਰੇ ਫੁੱਗੇ,
ਪੰਜ ਲਾ ਲਾ ਵੀਹ ਪੱਚੀ ਕਿੱਲੇ ਫੁੱਗੇ ਹੋਣੇ ਟੋਟਲ ਖਰਚਿਆਂ ਦੇ।
ਉਹ ਤਾਂ ਇੱਕ ਸਾਈਡ ਫੁੱਗੇ ਆ ਪੂਰਾ, ਇੱਧਰਲੀ ਸਾਈਡ ਪਿੰਡ ਦੇ ਇੱਧਰ।
ਹਾਂ, ਉਹ ਤੋਂ ਬਾਅਦ ਪਿੰਡ ਦੇ ਇੱਧਰ ਵੀ ਫੁੱਗੇ, ਮੈਨੂੰ ਲੱਗਦਾ ਛੇ ਸੱਤ ਕਿੱਲੇ ਭਿੰਦੇ ਦੇ ਅੰਕਲ ਤੇ ਦਸ ਬਾਰਾਂ ਪੰਦਰਾਂ ਕਿੱਲਿਆਂ ਦਾ ਗੇਟ ਉਰੇ ਫੁੱਗਿਆ ਹੋਣਾ।
ਹੂੰ ਫਿਰ ਅੱਛਾ ਇੱਧਰ ਨੂੰ ਵੀ ਧੂੰਆਂ ਜੋੜਦਾ ਤਾਂ ਪਿੰਡ ਦੇ ਇੱਧਰਲੇ ਹੱਥ ਨੂੰ ਹੈ।
ਕੁੱਪ ਵੀ ਫੂਕ ਗਿਆ ਪਤਾਰ ਸੀ। ਕੁੱਪ
ਪਤਾਰ ਸੀ ਜਿਹੜੀ ਇੱਧਰ ਲੱਗੀ ਦੀ ਪਾਰ ਸਾਡੇ ਕਿ ਨਹੀਂ ਅੱਗ,
ਹਾਂ,
ਇੱਕ ਕੁੱਪ ਇੱਕ ਗਹਾਰਾ।
ਉਹਦੇ ਦ- ਸੜਕ ਪਾਰ ਕਰਕੇ ਕੁੱਪ ਵੀ ਫੁੱਗ ਗਿਆ, ਉਹਨਾਂ ਦਾ ਗੁਹਾਰਾ ਵੀ ਫੁੱਗ ਗਿਆ।
ਅੱਛਾ ਸੜਕ ਤੋਂ ਪਾਰ ਵੀ ਗਏ। ਪਿਛਲੀ ਵਾਰ ਜਦ ਅਸੀਂ ਪਾਰ ਲੱਗੇ ਵੇ ਤੇ ਸਾਨੂੰ ਸੜਕ ਨਹੀਂ ਤਾਂ ਟੱਪਣ ਦਿੱਤਾ।
ਹੂੰ।
ਅਸੀਂ ਸੜਕ ਦੇ ਪਰਲੇ ਹੱਥ ਬਣਾ ਰਹੇ ਤੇ ਸਾਡੇ ਕੋਲ ਇੱਕ ਹੀ ਕਿੱਲਾ ਰਹਿ ਗਿਆ, ਤਾਂ ਐ ਤਾਂ ਵੀ ਆਹ ਬਣਾ ਕੇ ਉਧਰਲੇ ਪਾਸੇ ਜਾਵਾਂਗੇ, ਨਾਲੇ ਡਰੋਨ ਮੰਗਾਇਆ ਪਤਾ ਵੀ ਡਰੋਨ ਸ਼ੂਟ ਵੀ ਨਾਲੇ ਡਰੋਨ ਸ਼ੂਟ ਕਰਾਂਗੇ।
ਨਿਬੜ ਗਿਆ ਤਾਂ ਰੋਟੀ ਖਾ ਕੇ ਹਟੇ ਤੇ।
ਬਸ ਸਾਨੂੰ ਪਰ ਕਿਆ ਪਤਾ ਤਾਂ ਵੀ ਮਿੰਟੋ ਮਿੰਟੀ ਘਰ ਤੱਕ ਹੁਣ ਤਵੀਆਂ ਨਹੀਂ ਪਾਉਣ ਦਿੱਤਾ ਸਾਨੂੰ, ਜਾਂ ਕੁਝ ਵੀ ਹੜ ਸੋ ਅੱਗੇ ਕੁਝ ਨਹੀਂ ਪਾਉਣ ਦਿੱਤਾ। ਸਾਫ਼ ਹੀ ਕਰਤਾ ਏਰੀਆ ਐਨ ਸਾਫ਼ ਪੂਰਾ, ਦਰਖਤਾਂ ਦੀ ਉੱਪਰ ਉੱਪਰ ਤੱਕ।
ਜਿਹੜੀ ਕਿਸਮਤ ਚ ਆ ਗੱਭਰੂ ਉਹੀ ਲੋਟ ਆਉਂਦੇ ਆ।
ਉਹ ਚੱਲ ਉਹਦਾ ਕੋਈ ਚੱਕਰ ਨਹੀਂ
ਹਾਂ,
ਦਸ ਦਸ ਪੰਦਰਾਂ ਪੰਦਰਾਂ ਫੁੱਟ ਤੇ ਲਾਟ ਗਈ ਆ, ਪੰਦਰਾਂ ਪੰਦਰਾਂ ਫੁੱਟ ਤੇ ਲਾਟ ਗਈ।
ਆਪਾਂ ਨੂੰ, ਕੋਈ ਗੱਲ ਨਹੀਂ, ਜਿਹੜਾ ਕੁਛ ਹੁਣ ਹੋਣਾ ਤਾਂ ਹੋ ਗਿਆ।
ਦਰਖਤ ਦਰਖਤ ਝੁਲਸ ਕੇ ਰੱਖਤੇ ਤੇ ਜਮਾ ਜਿਹੜੇ ਨਾਲ ਨਾਲ ਦਰਖਤ ਤੇ।
ਕੱਲ ਕੱਲ ਨਹੀਂ ਸੜਕ ਟੱਪ ਗਈ ਯਾਰ, ਸੜਕ ਟੱਪ ਕੇ ਜਾ ਕੇ ਕੁੱਪਾਂ ਨੂੰ ਲੱਗੀ ਉਹਨਾਂ ਦੇ ਨੂੰ ਪਰਾਲੀ।
ਹੂੰ, ਚੱਲ ਕੋਈ ਨਹੀਂ, ਖੈਰ ਕੱਲ ਵੀ ਹੈ ਨਾ।
ਹਾਂ, ਉਹ ਸੜਕ ਟੱਪ ਗਈ ਤੀ।
ਚੱਲ ਇਹ ਤਾਂ ਜੋ ਹੈ ਕਿ ਨਹੀਂ ਆਪਣਾ ਦਾਣਾ ਪਾਣੀ ਜਿੱਥੇ। ਚੱਲ ਕੋਈ ਨਹੀਂ, ਵਾਧਾ ਘਾਟਾ ਬਣਾ ਲੈਂਦੇ ਐ ਤਾਂ ਮਾੜੀ ਮੋਟੀ।
ਨਾ ਨਾ, ਕੋਈ ਚੱਕਰ ਨਹੀਂ। ਨਾ ਆਪਣੀ ਕਿੱਥੇ ਬਣਾਈ ਤੀ ਉਰੇ ਕਦੇ।
ਹਲੇ ਜਮਾ ਵੀ ਨਹੀਂ ਬਣਾਈ। ਇਹ ਐ ਹੁੰਦਾ ਮਸ਼ੀਨਾਂ ਵਾਲਿਆਂ ਨਾਲ ਅਸਲ 'ਚ। ਆਪਣੀ ਕਣਕ ਸਭ ਤੋਂ ਅਖੀਰ ਚ ਵੱਢ ਹੁੰਦੀ ਸਭ ਤੋਂ, ਤੂੜੀ ਸਭ ਤੋਂ ਅਖੀਰ ਚ। ਅੱਜ ਹੁਣ ਦੋਵੇਂ ਮਸ਼ੀਨਾਂ ਆਪਣੀ ਠੋਕਣੀ ਅੱਜ, ਹੁਣ ਦੇਖੀ ਜਾਓ ਦੋਹਾਂ ਦੀ ਇੱਕ ਝੱਟ ਲੱਗੀ ਵੀ ਕੰਮ ਗੇੜ ਚ
ਹੂੰ
ਕੱਲ ਦਾ ਦੁਪਹਿਰਾ ਵੀ ਭਖਿਆ ਵਾ ਬਹੁਤ ਆ ਮਿੰਟ ਕ।
ਲਾਉਣਾ। ਕੱਲ ਬਈ ਦੁਪਹਿਰੇ ਵੀ ਮੈਂ ਤਾਂ ਮਸ਼ੀਨ ਦੇ ਦੋ ਦੋ ਵਾਰ, ਦੋ ਟਰਾਲੀਆਂ ਬਾਅਦ ਬੈਰਿੰਗ ਚੈੱਕ ਕਰਦਾ ਤਾ ਵੀ ਹਾਂ ਬੈਰਿੰਗ ਕ੍ਰੋਸ ਵੀ ਹਾਂ ਕੋਈ ਗਰਮ ਨਾ ਹੋਵੇ, ਓਵਰ ਹੀਟ ਨਾ ਹੋਵੇ।
ਹੂੰ।
ਅੱਛਾ ਫਾਲਤੂ ਧੱਕਾ ਨਹੀਂ ਕਰਿਆ ਮੈਂ ਬਹੁਤਾ, ਆਏ ਨਹੀਂ ਹੁਣ ਤੱਕ ਡੱਕੇ ਨਾਲ ਸਾਲਾ ਡੱਕਾ ਘੇਸਰ ਕੇ ਵੀ ਅੱਗ ਫੜਨੀ ਹੈ, ਇੰਨੀ ਗਰਮੀ ਹੈ ਕਿ ਨਹੀਂ, ਡਰ ਹੀ ਲੱਗਦਾ ਸਾਲਾ।
ਹੋਰ ਹਾਂ,
ਫਿਰ ਵੀ ਅੰਦਰ ਤੇ ਮੂਹਰੇ ਤੋਂ ਕਟਾਈ ਹੁੰਦੀ ਜਾਣੀ ਹੈ ਤੂੜੀ ਦੀ, ਪਿੱਛੇ ਤੇ ਟਰਾਲੀ ਜਾ ਕੇ ਦਿਖਾ ਦੇ ਕਿੰਨੇ ਕਿੰਨੇ ਲੋਹੇ ਚ ਨੂੰ ਲੰਘ ਕੇ ਜਾਣਾ ਉਹਨੇ ਕਿ ਨਹੀਂ, ਰਿਸਕ ਦਾ ਰਹਿਣਾ।
ਹੋਰ ਹੋਰ ਉਹੀ ਤਾਂ ਗੱਲ ਆ।
ਦੁਪਹਿਰ ਨੂੰ ਥੋੜਾ ਜਿਹਾ ਆਪਣਾ ਧਿਆਨ ਦੁਪਹਿਰ ਨੂੰ ਰੱਖਣਾ ਪੈਂਦਾ, ਸਵੇਰ ਸ਼ਾਮ ਦਾ ਕੋਈ ਨਹੀਂ।
ਵਧੀਆ।
ਕਿਵੇਂ ਚੱਲਦੀ ਰਿਪੋਰਟਾਂ?
ਅੱਜ ਆਪਣੇ ਲਾਉਣੀ ਆ।
ਕੱਲ ਦੇ ਕੱਲ ਦੇ ਸਾਰੇ ਡਰੇ,
ਹਾਂ ਬਈ ਤੂੰ
ਇੱਧਰ ਵੀ ਆਪਣੇ
ਇੱਧਰ ਵੀ ਆਪਣੇ, ਇੱਧਰ ਵੀ ਆਪਣੇ ਉਹ ਚੱਲਣੀ ਆ।
ਕੱਲ ਦੇ ਸਾਰੇ ਡਰੇ।
ਸਵੇਰੇ ਕੱਲ ਮੈਨੂੰ ਕਹਿੰਦਾ ਕੰਮ ਦੇਖ ਮੇਰੇ ਜੋਗਾ, ਮੈਂ ਕੰਮ ਦੇਖਿਆ, ਮੈਂ ਜਾ।
ਹਾਂ।
ਹੂੰ, ਹੁਣ ਕਹਿੰਦਾ ਮੈਂ ਆਪਣੇ ਲਾਉਣੀ ਆ।
ਹੁਣ ਕਹਿੰਦਾ ਮੈਂ ਜਾਣਾ ਨਹੀਂ।
ਹੁਣ ਉਹ ਬੋਰਾ ਲਾਉਂਗਾ।
ਹੁਣ ਬੋਰਾ
ਨਾ ਪਹਿਲਾਂ ਪਾਰ ਬਣਾ ਕੇ ਲਈਏ ਜਿਹੜੀ ਕਿ ਰਹਿ ਗਈ।
ਉਹ ਤਿੰਨ ਤਿੰਨ ਵਿਚਾਰ ਦੇ ਚਾਰ ਕੇ ਤਿੰਨ ਕਿੱਲੇ ਰਹਿ ਗਏ, ਚਾਰ।
ਪਾਰ ਕਿੰਨੇ ਕਿੱਲੇ ਰਹਿ ਗਏ?
ਹਾਂ,
ਲਾਣ ਵੀ ਗੱਭਰੂ ਤੇਰੇ ਬਹੁਤ ਆ, ਮੈਂ
ਲਾਣ ਸਾਲਾ ਬਹੁਤ
ਜਿਹੜਾ
ਭਗਵਾਨ ਦਾ
ਲਾਣ।
ਸਾਲਾ ਚ- ਹੋਰ ਦੁੱਖ ਨਹੀਂ ਹੈਗਾ ਕੋਈ ਵੀ, ਜਿਹੜਾ ਲਾਣ ਚੱਜ ਰਿਹਾ ਤਾਂ ਉਹੀ ਜਲਿਆ।
ਉਹੀ ਜਲਿਆ।
ਇਧਰਲੇ ਪਾਸੇ ਵਾਲਾ ਫੁੱਕ ਜਾਂਦਾ, ਕੋਈ ਚੱਕਰ ਨਹੀਂ ਤਾਂ
ਆਇਓ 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 ਹੁੰਦਾ ਲਾਣ ਤਕੜਾ ਹੀ ਜਾਂਦਾ ਸਾਲਾ।
ਕਹਿੰਦਾ ਇਧਰਲੇ ਪਾਸੇ ਵਾਲਾ ਫੁੱਕ ਜਾਂਦਾ।
ਉਹਨਾਂ ਦੇ ਤਿੰਨ ਤਿੰਨ ਟਰਾਲੀਆਂ ਬਣ, ਕੋਈ ਚੱਕਰ ਨਹੀਂ ਦਾ।
ਅੱਛਾ ਤੂੰ ਇੱਕ ਦੇਖ ਲਈ, ਹੁਣ ਲਾਈਟ ਵੀ ਨਹੀਂ ਛੱਡਣੀ, ਹੁਣ ਉਹਨਾਂ ਨੇ ਲਾਈਟ ਵੀ ਬੰਦ ਕਰ ਦੇਣੀ ਆ।
ਹਾਂ।
ਹੁਣ ਕੱਲ ਲਾਈਟ ਛੱਡ ਕੇ ਸਿਆਪਾ ਹੀ ਛੱਡਿਆ ਦਿਨ ਚ, ਸਵੇਰੇ ਸ਼ਾਮ ਦਾ।
ਯਾਰ ਦਿਨ ਚ ਤਾਂ ਕੋਈ ਵੀ ਨਹੀਂ ਤਾਂ ਛੱਡਦਾ।
ਹਾਂਜੀ ਆ ਗਿਆ, ਚੱਲ ਠੀਕ ਹੈ ਫਿਰ ਗੋਗੀ, ਚੱਲੀਏ ਫਿਰ ਮਸ਼ੀਨ ਲੈ ਕੇ।
ਤੂੰ ਐ ਕਰ, ਉਹ ਨਜ਼ਰ ਤੇ ਨਾ ਲਸਣ ਦਾ ਗੱਠਾ ਰੱਖਿਆ ਕਰ ਜੇਬ।
ਲੈ ਜਾ ਤੂੰ ਤਾਂ
ਲਓ ਜੀ, ਅੱਜ ਆਪਣੇ ਲੱਗੇ ਆ ਤੂੜੀ ਬਣਾਉਣ, ਕਿਉਂਕਿ ਕੱਲ ਹੱਥ ਲੱਗ ਗਏ, ਅੱਗ ਲੱਗ ਗਈ ਤੀ ਯਾਰ ਪਿੰਡ। ਦੋ ਟਰੈਕਟਰ ਚੱਲੇ ਆ ਹੁਣ ਆਪਣੇ। ਅੱਜ ਰੋਕੇ ਆਲੇ ਦੁਆਲੇ ਵਾਲਾ ਕੰਮ ਇੱਧਰ। ਉਹ ਖੜਾ ਬਈ ਤੂੰ ਟਰੈਕਟਰ ਜਿਹੜਾ ਕਹਿੰਦੇ ਵੀ ਕਿੱਥੇ ਗਿਆ ਟਰੈਕਟਰ, ਕਈਆਂ ਨੂੰ ਐ ਹੋ ਗਿਆ ਵੀ ਕਿਤੇ ਚੱਕਤਾ ਨਹੀਂ ਨਹੀਂ ਹੈਗਾ ਆਪਣੇ ਕੋਲੇ। ਉਹ ਨਹੀਂ ਵੇਚਣਾ ਯਾਰ, ਉਹ ਤਾਂ ਬੜੀ ਜ਼ਬਰਦਸਤ ਚੀਜ਼ ਹੈ। ਲੈ ਤਾਂ ਕੁਰਸੀਆਂ ਵੀ ਰੱਖੀ ਫਿਰਦੇ ਅੱਜ, ਪਾਈਏ ਟਰਾਲੀ। ਮੈਨੂੰ ਗੋਗੀ ਕਹਿੰਦਾ ਤੂੰ ਅੱਧੀਆਂ ਵਾਹਾਂ ਦੀ ਕਾਹਤੇ ਭਾਲੀ? ਮੈਂ ਅੱਧੀ ਵਾਹਾਂ ਦੀ ਮਾਂ ਮੈਂ ਟਰਾਲੀਆਂ ਢੋਣੀਆਂ ਅੱਜ। ਕਹਿੰਦਾ ਲੈ ਲੈ ਮੈਂ ਢੋਣੀ ਆ, ਕਹਿੰਦਾ ਮੈਂ ਨਹੀਂ। ਪਹਿਲਾ ਮੌਕਾ ਸੰਭਾਲ ਲਿਆ ਅੱਜ ਮੈਂ ਤੋਂ। ਲਓ ਜੀ, ਕਰਤਾ ਕੰਮ ਸਟਾਰਟ ਤੇ ਤੀ ਟਰਾਲੀ ਨੂੰ ਲੱਗ ਗਿਆ ਗੋਗੀ। ਮੈਂ ਨਹੀਂ ਆਉਂਦਾ, ਮੈਨੂੰ ਬੁਲਾਈ ਜਾਂਦਾ ਅੱਜ, ਮੈਨੂੰ ਕਹਿੰਦਾ ਉਰੇ ਆ ਜਾਵਾਂ, ਮੈਂ ਨਹੀਂ ਆਉਂਦਾ ਅੱਜ। ਅੱਜ ਮੈਂ ਸਿਰਫ ਟਰਾਲੀਆਂ ਢੋਣੀਆਂ। ਦੋ ਟਰੈਕਟਰ ਆਪਣੇ ਵਾਲੇ ਲਾਏ ਆ, ਦੋ ਹੋਰ ਮੰਗੇ ਚਾਚੇ ਉਹਨਾਂ ਦੇ, ਉਹ ਦੂਜੀ ਮਸ਼ੀਨ ਤੇ ਲਾਏ ਹੋਏ ਆ। ਅੱਜ ਆਪਣਾ ਥੋੜਾ ਜਿਹਾ ਲਵੇ ਲਾਈਏ ਕੰਮ। ਅੱਜ ਮਿਸ ਪੂਜਾ ਬੁਲਾਈ ਵੀ ਹੈਗੀ। ਚੱਲ ਵੀ ਚੱਲ ਗੋਗੀ। ਉਹ ਤੂੰ ਮਾਜ਼ਾ ਜਾਂ ਫੇਰ ਚੱਕੀ ਫਿਰਦਾ ਅੱਜ,
ਹਾਂ ਹਾਂ ਮਾਜਾ ਤਾਂ ਪੀਣੇ ਵਾਲੀ ਚੀਜ਼ ਆ, ਮਿੱਠਾ ਕਹਿੰਦੇ ਸਵੇਰੇ ਸਵੇਰੇ ਜ਼ਰੂਰੀ ਹੁੰਦਾ ਸਿਹਤ ਲਈ।
ਤੂੰ ਬਹੁਤਾ ਨਹੀਂ ਲੱਗ ਗਿਆ ਪੀਣ?
ਬਸ ਮਿੱਠਾ ਤਾਂ ਜ਼ਰੂਰੀ ਆ ਸਿਹਤ ਲਈ। ਉਹ
ਉਹ ਸ਼ੱਕਰ ਖਾ ਲਿਆ ਕਰ, ਗੁੜ ਸ਼ੱਕਰ ਖਾ ਲਿਆ ਕਰ।
ਮੈਂ ਮੈਂ ਤਾਂ ਐਂ ਕਹਿੰਦਾ ਤਾ ਅੱਜ ਮਿਸ ਪੂਜਾ ਆਏ ਹੋਏ ਨੇ, ਸਵੇਰ ਦੇ ਚੱਲ ਰਹੇ ਨੇ।
ਉਹ ਤੂੰ ਉਹੀ ਨਾ ਵਿਚਾਰੀ ਨੂੰ ਮਾਰਦੀ ਇਹਨੂੰ।
ਆਪਾਂ ਆਪਾਂ ਉਹੀ ਆਲੇ ਦੁਆਲੇ ਸੁਣੀ ਗਏ, ਵਿਚਾਰੀ ਦਿਲ ਆਇਆ ਪਿਆ।
ਚੱਲ ਚੱਲ।
ਕਦੇ ਰੋਣ ਕਦੇ ਰੋਣ ਲੱਗ ਜਾਂਦੀ ਹੈ, ਕਦੇ ਹੱਸਣ ਲੱਗ ਜਾਂਦੀ ਹੈ।
ਆ ਦੇਖ ਲਓ ਮਿਸ ਪੂਜਾ ਜੀ, ਤੁਹਾਨੂੰ ਕਿੱਦਾਂ ਬਲੇਮ ਕਰਦਾ ਮੁੰਡਾ, ਲੀਲ ਕਰ ਰਿਹਾ ਅੱਜ ਪੂਰਾ। ਸਿਖਰ ਦੁਪਹਿਰਾ ਖੁੱਲਾ ਖੜਾ ਚੱਲ ਰਿਹਾ ਜੀ ਅੱਜ। ਲਓ ਜੀ, ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ।
ਮੈਂ ਤਾਂ
ਤੂੜੀ ਦਾ ਚਲਾਤਾ ਸੀ ਤੇ ਦੁਪਹਿਰ ਦਾ ਟਾਈਮ ਹੋ ਗਿਆ। ਗੋਗੀ ਕੀ ਹੈ, ਸ਼ੱਕਰ ਕੀ ਹੈ?
ਸ਼ੱਕਰ ਵੀ ਮੈਂ ਕਿਹਾ ਤਾਂ ਘਰਦਿਆਂ ਨੂੰ ਵੀ ਪਨੀਰ ਬਣਾ ਦੇ।
ਫਿਰ ਬਾਈ ਮੈਨੂੰ ਰੋਟੀ ਖਾਣੀ ਪੈਣੀ, ਸ਼ੱਕਰ ਮੇਰੀ ਰਹਿ ਗਈ।
ਉਹ ਨਾ
ਸ਼ੱਕਰ ਦਾ ਡੱਬਾ ਮੈਨੂੰ ਤੀਆ ਤਾਂ ਕਿਸੇ ਨੇ ਖੋਲ ਕੇ ਦਿਖਾਇਆ ਨਹੀਂ।
ਵਧੀਆ ਰਹਿ ਗਿਆ।
ਜੇ ਤੈਨੂੰ ਜੇ ਇਹਨੂੰ ਹਰੇਕ ਉਸ ਦਿਖਾਤਾ ਫਿਰ ਸਾਡੀਆਂ ਰੋਟੀਆਂ ਘੱਟ ਜਾਣੀਆਂ ਦੀਆਂ।
ਨਹੀਂ ਫਿਰ ਆ ਤਾਂ ਹੁਣ ਗਲਤ ਗੱਲ ਆ ਯਾਰ।
ਨਾ ਰੋਟੀ ਮੈਂ ਸੁਣ ਲਈ ਤੇਰੇ ਉੱਪਰ ਨੂੰ ਐ, ਤੈਨੂੰ ਸ਼ੱਕਰ ਸ਼ੱਕਰ ਨੇ
ਤੇਰੇ ਉੱਪਰ ਨੂੰ ਸ਼ੱਕਰ ਯਾਰ ਤੈਨੂੰ ਨਹੀਂ ਦੇਣੀ।
ਹੂੰ।
ਜਿਹੜੀ ਤੈਨੂੰ ਦਿੱਤੀ ਤੀ ਉਹ ਖਾ ਵੀ ਗਿਆ ਇੰਨਾ ਵੀਹ ਤੀਹ ਕਿਲੋ। ਜਿਹੜੀ ਕਿੰਨੇ ਕਿਲੋ ਦੀ?
ਨਾ ਨਾ, ਉਹ ਤਾਂ ਮੈਂ ਰਾਤ ਨੂੰ ਰਾਤ ਨੂੰ ਚਾਲੀ ਕਿਲੋ।
ਚਾਲੀ ਕਿਲੋ ਖਾ ਵੀ ਗਿਆ।
ਰਾਤ ਇਹਨੇ ਉਸੇ ਕਿਆ ਕਰਿਆ, ਮੈਂ ਰਾਤ ਨੂੰ ਦੇਖ ਕੇ ਰੱਖ ਲੈਂਦਾ ਉਹਨੂੰ, ਸਵੇਰੇ ਫੇਰ ਦੇਖ ਲੈਂਦਾ ਉੱਠ ਕੇ ਵੀ ਹੈਗੀ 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 ਚਾਲੀ ਕਿਲੋ ਪਈ ਹੈ, ਚਾਲੀ ਕਿਲੋ ਪਈ।
ਨਹੀਂ ਤੇ ਰੋਟੀ ਕੋ ਸ਼ੱਕ ਹੂੰ।
ਓਹੋ, ਤੇਰਾ ਤੇਲ ਦਾ ਸਰਜੂ ਅੱਜ।
ਤੇਲ ਕਿਤੇ ਸਰ ਜੂਗਾ।
ਤੇਲ ਦਾ ਕੋਕੋ ਮਗਲੈਲ ਦਾ ਨਹੀਂ ਸਰਨਾ, ਕਿਉਂਕਿ ਉਹ ਚੈਂ ਚੈਂ ਕਰਨ ਲੱਗ ਗਈ ਰੀੜ ਵਾਲੇ ਪੈਪ।
ਟਾਈਮ ਜੋ ਸਾਲੀ ਇੱਥੇ ਬਣਾਉਂਦੀ, ਡੀਜ਼ਲ ਦੀ ਗੱਲ ਕਰਦਾ ਮੈਂ।
ਸਾਰ ਲਾਂਗੇ।
ਕਹਿ ਦੂੰਗਾ ਟਰੈਕਟਰ ਨੂੰ।
ਛੇ ਟਰੈਕਟਰ ਚੱਲਦੇ ਅੱਜ, ਛੇ।
ਮੈਂ ਨਾਲੇ ਬਾਈ ਇੱਕ ਤੁਹਾਨੂੰ ਅੱਜ ਜੋਧਾ ਫਾਰਮ ਵਾਲੇ ਵੀਰ ਨੇ ਮੈਸੇਜ ਕਰਿਆ ਵਾ ਆਪਣੀ ਵੀਡੀਓ ਤੇ ਕਮੈਂਟ ਕਰਿਆ ਹੋਇਆ,
ਹਾਂ,
ਕੱਲ ਕਰਿਆ ਮੈਂ।
ਗੱਲ ਕਰਿਆ।
ਹਾਂ, ਛੇ ਟਰੈਕਟਰ ਚੱਲਦੇ ਆ। ਸੋਨੀ ਉਦੋਂ ਦਿਖਾ ਦੇ ਟਰੈਕਟਰ। ਤਿੰਨ ਤਾਂ ਤਿੰਨ ਤਾਂ ਦੋ ਟਰੈਕਟਰ ਤਾਂ ਇਹ ਸਾਂਭੀ ਫਿਰਦਾ ਆ, ਢੋਣ ਪਰ ਹੈ।
ਦੋ ਦੋ ਤਾਂ ਇਹੀ ਖੜੇ ਆ ਜਿਹੜੇ ਟਰਾਲੀਆਂ ਢੋਣ ਪਰ ਆਪਣੇ ਅੱਜ, ਤੇ ਉਹ ਤੀਜਾ ਆਪਣਾ ਬਣਾਉਣ ਪਰ ਲਾਇਆ ਵਾ।
ਹਾਂ, ਬਣਾਉਣ ਪਰ ਹੈ ਤੇ ਤਿੰਨੋਂ ਦੂਆ ਟਰੈਕਟਰ ਸਾਂਭੀ ਫਿਰਦਾ।
ਤੇ ਤਿੰਨ ਦੂਆ ਉਹ ਵੀ ਬਰਾਸ ਤੇ ਦੂਰ ਤੇ ਕੰਮ ਆ ਰਿਹਾ।
ਬੰਦੇ ਦਾ ਪੁੱਛੋਗਾ ਅੱਜ ਕਿੱਥੋਂ ਕਿੱਥੋਂ ਲੱਭ ਕੇ ਲਿਆਏ ਵੇ ਅੱਜ।
ਹਾਂ, ਆ
ਤੇ ਬਾਕੀ ਸੋਨੀ ਬਾਈ ਆਇਆ ਅੱਜ।
ਸੋਨੀ ਬਾਈ ਹਰਿਆਣੇ 'ਚ ਲੁੱਕ ਕੇ ਬੈਠ ਗਿਆ ਤਾਂ
ਅੱਜ ਮੈਨੂੰ ਵੀ ਮੈਨੂੰ ਮੈਂ ਗਿਆ ਪਤਾ ਉੱਥੇ, ਮੈਂ ਮੈਂ ਹਰਿਆਣੇ ਚ ਗਿਆ ਤਾਂ ਅੱਜ ਪ੍ਰੋਗਰਾਮ ਤੇ ਜਨਮ ਦਿਨ ਦਾ ਹੈ।
ਮੈਂ ਫੜਾ ਇੱਧਰ ਫੋਨ। ਮਿਲੋ ਇੱਧਰ ਸੋਨੀ ਬਾਈ ਨੂੰ। ਹੋਰ ਸੁਣੀ, ਠੀਕ ਹੈ?
ਠੀਕ ਆ,
ਮਾੜਾ ਹੋ ਗਿਆ ਉੱਥੇ।
ਬਾਰਡਰ ਖੁੱਲ ਗਿਆ। ਉਹ ਹਰਿਆਣੇ 'ਚ ਮਾੜਾ ਹੋ ਗਿਆ,
ਬਾਹਰ ਥੋੜੀ ਖਲੇ ਮੈਂ ਸ਼ੰਭੂ ਨੂੰ ਗਿਆ ਨਾ, ਇੱਧਰ ਨੂੰ ਆਪਣਾ ਬਨੂੜ ਨੂੰ ਹੋ ਗਿਆ ਯਾਰ, ਬਹੁਤ ਔਖਾ।
ਮੈਂ ਫੜੀ ਫੋਨ
ਮਾੜਾ ਹੋ ਗਿਆ। ਹਰਿਆਣੇ 'ਚ ਗਿਆ ਤਾਂ ਇਹ ਰਾਤ ਰਹਿ ਕੇ ਆਇਆ, ਰਾਤ ਰਹਿ ਕੇ,
ਉਹ ਰਾਤ ਤਾਂ ਮੈਂ ਗਿਆ ਯਾਰ, ਖਾ ਕੇ ਆਇਆ ਕੁਛ ਉੱਥੇ।
ਨਾ।
ਰਾਤ ਰਹਿ ਕੇ, ਰਾਤ ਰਾਤ ਰਹਿ ਕੇ।
ਨਹੀਂ, ਮਾੜਾ ਨਹੀਂ ਹੋਇਆ ਹੈਗਾ। ਤੇ ਮੇਰੀ ਰਹਿ ਗਈ ਸ਼ੱਕਰ ਬਕਾਇਆ, ਤੇ ਮੈਂ ਦੱਬਦਾ ਰੋਟੀ
ਹੂੰ
ਮੈਂ ਲੱਭਦਾ ਰੋਟੀ
ਰੋਟੀ ਚੱਕ, ਸ਼ੱਕਰ ਚੱਕ ਕਿਉਂਕਿ ਦੇ ਚਮਚਾ ਦੇ ਇਹਨੂੰ।
ਚਮਚਾ ਦੋ, ਇੱਕ ਚਾਰ ਚ ਪਾਤਾ, ਇੱਕ ਦਾਲ ਚ ਪਾਤਿਆ।
ਹੂੰ ਪਾਣੀ ਪਾ ਮੜ ਜਾ ਠੰਡਾ ਜਿਹਾ।
ਉਹ ਯਾਰ ਸ਼ੱਕਰ ਸ਼ੱਕਰ ਚ ਨਹੀਂ
ਸ਼ੱਕਰ 'ਚ।
ਅੱਖਰ ਚ ਨਹੀਂ ਕਹਿੰਦਾ ਮੈਂ, ਪਾ ਮੜ ਜਾ ਉਹੀ ਗੋਲੀ ਚ ਪਾਣੀ ਮੈਨੂੰ ਵੀ।
ਹਾਂ, ਜ਼ਿਆਦਾ ਹੀ ਕੰਮ ਹੋ ਗਿਆ ਹੁਣ।
ਕੋਈ ਗੱਲ ਨਹੀਂ, ਖਾ ਲਾ ਖਾ ਲਾ ਖਾ ਲਾ। ਬੈਲੀ ਯਾਰ ਵੀ ਖਾ ਰਿਹਾ ਰੋਟੀ, ਕਹਿੰਦੇ ਬਲੌਗਰ ਸਾਹਿਬ।
ਸ਼ਾਮ ਨੂੰ ਤੁਹਾਨੂੰ ਖਿਲਾਉਣਾ ਪੀਜ਼ਾ ਅੱਜ ਮੈਂ, ਪੀਜ਼ੇ ਦੇ ਨਾਲ
ਲੈ ਜਿਹਦਾ ਨਾਂ ਏ ਪੀਜ਼ਾ, ਉਹਨੂੰ ਸਵਾਹ ਖਾਉਂਗੇ ਆਪਾਂ? ਮੈਨੂੰ ਪਹਿਲਾਂ ਇਹ ਦੱਸ।
ਹੂੰ ਹੂੰ
ਪੀਜ਼ਾ ਤੇ ਬਰਗਰ। ਅੱਛਾ ਪੀਜ਼ਾ। ਹੂੰ
ਉਹ ਉਹਦਾ ਨਾਂ ਆ ਪੀਜ਼ਾ, ਵੀ ਪੀਜ਼ਾ ਤੂੰ ਉਹਨੂੰ
ਇਹ ਤੂੰ ਮਤਲਬ ਕੀ ਭਾਲਦਾ ਵੀ ਕੀ ਪੀਜ਼ਾ?
ਉਹਦੇ ਨਾਲ ਪੀਜ਼ਾ, ਕੋਕ ਪੀਜ਼ਾ, ਹਾਂ ਕੁਝ ਹੋਰ ਪਾਣੀ ਪੀ ਲਾ ਉਹਦੇ ਨਾਲ
ਕੋਕ ਪੀਜ਼ਾ ਨਹੀਂ, ਕੋਲਡ ਡਰਿੰਕ ਨਹੀਂ ਇਹਦੇ ਨਾਲ ਤੇ ਤਾਂ ਮੈਂ ਬਰਗਰ ਖਾਏਂਗਾ ਕਿ ਪੀਜ਼ਾ ਖਾਏਂਗਾ?
ਪੀਜ਼ਾ।
ਇਹ ਕੁਝ ਮਰ ਜਾਣਾ
ਆ ਕੇ ਭੂਕ ਨਾ ਬਣਾਈ ਬੈਠਾ ਹੁਣ ਤੂੰ।
ਆ ਦੇਖ ਭੂਕ ਭੂਕ ਨਾ ਖਾਂਦਾ, ਭੂਕ ਨਾ ਖਾਂਦਾ, ਭੂਕ ਨਾ।
ਸ਼ੱਕਰ ਦਾ ਉਹ
ਓਏ ਇਹਨੂੰ ਘੁੱਗੂ ਵੀ ਕਹਿੰਦੇ ਆ ਕਈ।
ਕਿਹਨੂੰ
ਹਾਂ ਭੂਕਣੇ ਨੂੰ ਕਈ ਘੁੱਗੂ ਕਹਿੰਦੇ ਆ।
ਨਾ ਨਾ, ਸਾਡੇ ਤਾਂ ਭੂਕ ਨਹੀਂ ਚੱਲਦਾ ਉਰੇ।
ਉਹ ਬਾਈ ਭੂੜਾ ਕਰਾ
ਭੂਕਣਾ ਹੀ ਚੱਲਦਾ
ਹੂੰ
ਬਾਈ ਸਟੈਂਡਰਡ
ਸਾਡਾ ਬਾਬਾ ਜੀ ਭੂਕਣਾ ਕਹਿੰਦਾ, ਭੂਕ ਜੀ ਬਣਾ ਲਓ।
ਭੂਕ।
ਉਹਨੇ ਦੂਰ ਜਾਣਾ, ਚੱਲ ਜਾਣ। ਨਹੀਂ ਐ ਇੱਕ ਮਿੰਟ, ਇੱਕ ਮਿੰਟ ਦੇ ਵਿੱਚ ਭੋਰਨੇ ਨੂੰ ਕਿਹਾ ਗਲੀ
ਮੈਂ ਜਾਣਾ, ਮੈਂ ਤੈਨੂੰ ਆ ਕੇ ਬਈ ਸ਼ੱਕਰ ਖਾ ਲਈ। ਸੁੱਕ ਆ ਪੂਰੀ ਤਾਂ ਪਈ ਆ ਪਹਿਲਾਂ ਹੀ।
ਇਹਦੇ ਵਿੱਚ ਇਹਦੇ ਇਹਨੂੰ ਮੈਂ ਰਲਾ ਰਿਹਾ ਤਾਂ
ਦੇ ਵਿੱਚ ਕੋਈ ਹੈ ਨੀ, ਤੂੰ ਕਿਆ ਕਹਿੰਦਾ ਭੋਰਨ ਨੂੰ?
ਹੂੰ
ਕੀ ਕੀ ਪਾ ਕੇ ਭੇਜਿਆ ਤਾ ਘਰ ਦੇ ਨੂੰ ਕੀ
ਪੰਡ ਕੱਟ ਕਰ ਛੱਡੀ
ਕਮਾਲ ਦੀ ਗੱਲ ਹੈ ਨੀ।
ਭੰਡ ਅਖਬਾਰ ਰੱਖ ਕੇ ਮੇਰੇ ਕੋਲ ਭੰਡ ਕਰ।
ਠੰਡਾ ਕਰ। ਸੋਨੀ ਮੈਂ ਟਰੈਕਟਰ ਲੈ ਚੱਲਿਆ, ਸਟੈਂਡਰਡ ਪਿੱਛੇ ਪਾ ਕੇ ਟਰਾਲੀ ਨਾ ਹੌਲੀ ਹੌਲੀ ਪਰਲੀ ਸਾਈਡ ਨੂੰ ਆ ਜਾ, ਜਿੱਥੇ ਤੂੰ ਮਿਲਿਆ ਤਾਂ ਨਹਿਰ ਤੋਂ ਨਹਿਰ ਟੱਪ ਕੇ ਗਾਂ ਕੇ ਲੌਂਗੋ ਮਛਲੀ ਨੂੰ ਮੁੜਨਾ ਆਪਾਂ ਨੇ।
ਹਾਂ ਹੂੰ, ਮੈਂ ਤਾਂ ਨਹਿਰ ਤੱਕ ਆਇਆ ਕਰੂੰਗਾ, ਮੈਂ ਨਹਿਰ ਨਹੀਂ ਨਾ
ਲੌਂਗੋ ਮਛਲੀ
ਤੂੰ ਐ ਕਰੀ, ਤੂੰ ਨਹਿਰ ਚ
ਪਾਰ
ਤੂੰ ਨਹਿਰ ਤੱਕ ਹੀ ਆ ਜੀ,
ਨਾ,
ਹੂੰ
ਨਹਿਰ ਤੇ ਗਾਂ ਨਹੀਂ ਫਿਰ ਤੈਨੂੰ ਸੜਕ 'ਚ ਵੀ ਉਲਝ ਜਾਣਾ ਤੈਂ ਉੱਧਰ ਤੇ ਫਿਰ ਸੱਜੇ ਹੱਥ ਮੋੜਨਾ ਪੈਂਦਾ, ਦਿਖਦਾ ਕੁਝ ਹੁੰਦਾ ਨਹੀਂ, ਆਈਡੀ ਦੇ ਨਾਲੇ ਮੋੜਦੇ ਆ ਫਿਰ ਆਪਾਂ।
ਤੂੰ ਨਹਿਰ ਚ ਨਾ ਆਨੇ,
ਤੂੰ ਨਹਿਰ ਕੋਲ ਆ ਕੇ ਖੜ ਜਾ।
ਨਹਿਰ ਪਤਾ ਨਹਿਰ 'ਚ ਗਾਹਾਂ ਪਾਣੀ ਆ, ਉਹ ਤੇ ਮੈਂ ਗਾਹਾਂ ਨਹੀਂ ਪਾਰ ਕਰ ਸਕਦਾ।
ਤੂੰ ਨਹਿਰ ਚ ਨਾ ਆਨੇ, ਗਰਮੀ ਬਹੁਤ ਆ, ਨਾ ਤੂੰ।
ਹੂੰ, ਨਹੀਂ ਨਾ ਨਹਾਉਣੇ ਵਾਲਾ ਕੰਮ ਨਹੀਂ। ਮੈਂ
ਸੂਏ ਚ ਪਾਣੀ ਹੈਗਾ, ਤੂੰ ਗਰਦਨਾਂ ਤੜਾ ਆਨੇ ਸੂਏ ਚ,
ਹੂੰ
ਨਹਿਰ ਤੇ ਮੈਂ ਡਰਦਾ, ਮੈਂ ਥੋੜਾ ਜਿਹਾ ਨਹਿਰ ਨਹੀਂ ਪਾਰ ਕਰ ਸਕਦਾ ਮੈਂ।
ਤੂੰ ਸੂਏ ਚ ਨਾ ਆਨੇ।
ਮੋਟਾ ਬਹੁਤ ਆ, ਪੜੋਲੀ 'ਚ ਵੱਜੂਗਾ ਉੱਥੇ।
ਹੂੰ, ਹਾਂ ਹਾਂ ਹੂੰ ਜੇ ਉੱਥੇ ਫਸ ਗਿਆ ਮੈਂ, ਉਹ ਤੇ ਨਹਿਰ ਸਾਰੀ ਉਛਲ ਜਾਣੀ।
ਹਾਂ ਇੱਕ ਤਾਂ ਲੰਬਾ ਲੰਬਾ ਸੋਹਣਾ ਨਹਿਰ ਸਾਰੀ ਉਛਲ ਜਣੀ ਪਿੱਛੇ, ਉਹ ਪਿੱਛੇ ਆੜ ਨਾ ਆ ਜਾਵੇ ਕਿਤੇ।
ਹੂੰ ਛੱਡੀ ਨਾ
ਹਾਂ, ਸ਼ੱਕਰ ਗੋਗੀ ਬਚਣੀ ਚਾਹੀਦੀ।
ਚੱਟੀ ਨਾ ਕਹਿੰਦਾ ਹੁਣ ਇੰਨੀ ਕਿੱਥੇ ਕਾ, ਇਹਦਾ ਦੋ ਚਮਚੇ ਹੁੰਦੇ ਆ।
ਜੋ ਵੇਚਣਾ ਇੱਕ ਟਰਾਲੀ ਅਸੀਂ ਦੋ ਦਿੰਦੇ ਆ ਸਾਰੇ ਲੱਗਿਆ ਸਾਨੂੰ
ਫਿਰ ਘਰਾਂ ਤੋਂ ਸਦਾਈਆਂ ਇਹਨਾਂ ਨੇ ਬਾਨਾਂ ਕਹਿੰਦੇ ਭਾਈ ਤੈਨੂੰ ਤੂੰ ਦੋ ਚਮਚੇ ਹੋਰ ਖਾ, ਦੋ ਚਮਚੇ ਫਿਰ ਟਰਾਲੀ ਭਰੀ, ਸ਼ਾਮ ਤੱਕ ਚਮਚੇ ਚਲੀ ਜਾਣਾ ਚਮਚ।
ਜ਼ਿਆਦਾ ਟਿੰਗੜਦਾ ਨਾ ਇਹ। ਸ਼ਾਮ ਨੂੰ ਸਾਡੇ ਨੂੰ ਖਵਾ ਕੇ ਨਾ ਤਰਬੂਜ ਉੱਪਰ ਨੂੰ ਦੋ ਗਲਾਸ ਢਾਊਂਗਾ ਪਾਣੀ ਤੇ ਫਿਰ ਦੇਖੀ ਕਿਆ ਹਾਲਤ ਹੋਣੀ ਹੈ।
ਸ਼ੱਕਰ ਬਾਲੀ ਮਿੱਠੀ ਆ ਯਾਰ,
ਸ਼ੱਕਰ ਮਿੱਠੀ ਤਾਂ ਸ਼ੱਕਰ ਮਿੱਠੀ ਹੁੰਦੀ ਹੈ, ਹੋਰ ਕੀ ਹੁੰਦੀ।
ਜ਼ਿਆਦਾ ਮਿੱਠੀ ਆ ਥੋੜੀ।
ਜੇ ਤੁਸੀਂ ਮੈਨੂੰ ਅੱਜ ਨਾ ਬੁਲਾਉਂਦੇ, ਮੈਂ ਸ਼ਾਮ ਨੂੰ ਆਉਣਾ ਪੰਜ ਛੇ ਵਜੇ।
ਓਹੋ, ਤਾਂ ਹੀ ਮਾੜਾ ਹੋ ਗਿਆ। ਮੈਂ ਵੀ ਕਹਾਂ ਵੀ ਮਾੜਾ
ਨਹੀਂ ਵਾੜਾ।
ਲੈ ਫੜਾ ਫੋਨ ਲੈ ਵੀ ਪਰਾਂ ਹੋ ਜਾਓ।
ਕਾਤੇ ਹੋ ਗਿਆ।
ਮੈਂ ਕਿਰਪਾਈਨਾਂ ਦੇ ਡਰਾਈਵਰ ਮੇਰੇ ਵੀਰੋ, ਕਿਰਪਾਈਨਾਂ ਦੇ ਡਰਾਈਵਰ ਸੋਨੀ ਬਾਈ ਹੋਰੀ ਅੱਜ ਆਪਣੇ ਜੋਹਰ ਦਿਖਾਉਣਗੇ। ਆਪਣੇ ਤਾਂ ਕੀ ਦਿਖਾਉਣਗੇ, ਵੈਸੇ ਤਾਂ ਟਰੈਕਟਰ ਦੇ ਹੀ ਜੋਹਰ ਦੇਖਣੇ ਆ। ਕਹਿੰਦਾ ਮੈਂ ਦਿਖਾਉਣਾ ਚਲਾ ਕੇ ਅੱਜ ਤੁਹਾਨੂੰ ਤੂੜੀ ਵਾਲੀ। ਹਾਲਾਂਕਿ ਚਲਾਈ ਨਹੀਂ ਇਹਨੇ ਕਦੇ, ਪਰ ਗੋਗੀ ਦੇ ਨਾਲ ਇਹਨੇ ਇੱਕ ਦੋ ਗੇੜਾ ਲਵਾ ਲਿਆ। ਮੇਰੀ ਸੁਣ ਲੈ ਗੱਲ, ਮਿੱਟੀ ਨਾ ਚੱਕੀ ਨਾਲ ਸਿਆੜ ਵਾਲੀ। ਲੋ ਲਾ ਲਾ, ਲੋ ਦਾ ਦੂਆ ਗੇਰ ਲਾ ਲੈ ਇਹਨੂੰ। ਚੌਦਾਂ ਸੌ ਸਾਢੇ ਚੌਦਾਂ ਸੌ ਕਰ ਲੈ ਚੱਕਰ। ਛੇਤੀ ਲਿਆਓ, ਗੋਗੀ ਆ ਗਿਆ, ਛੇਤੀ ਲੈ ਲਿਆ ਚੱਕਰ। ਉਹ ਆ ਗਿਆ ਗੋਗੀ। ਚੱਕ ਦੇ ਚੱਕ ਦੇ ਫੱਟੇ। ਲਿਫਟ ਥੱਲੇ ਛੱਡ ਲੈ ਥੋੜੀ ਜੀ, ਥੋੜੇ ਰੇਸ ਹੋਰ ਦੇ ਲੈ ਬਸ।
ਬ੍ਰੇਕ ਲੱਗਦਾ, ਬ੍ਰੇਕ ਲੱਗਦਾ।
ਹਾਂ ਹਾਂ ਉੱਪਰ ਹਾਂ
ਨਾ ਮੈਂ ਚਲਾਣਾ
ਜਾ। ਹੋ ਠੀਕ ਹੈ ਕਿ ਠੀਕ ਹੈ? ਅੱਜ ਤਾਂ ਕੰਮ ਠੰਡਾ ਆ ਨਾ, ਲੇਬਰ ਢਿੱਲੀ ਪੈ ਗਈ ਅੱਜ। ਚੱਲ ਕੋਈ ਨਾ। ਓਹੋ ਬਾਕੀ ਸੋਨੀ ਕਿਵੇਂ ਕਹਿ ਰਿਹਾ, ਆਉਂਦਾ ਨਹੀਂ ਯਾਰ?
ਆਪੇ ਚਲਾਉਣ ਲੱਗ ਗਿਆ।
ਕੀ ਕਹਿੰਦਾ ਮੈਂ ਚਲਾਉਂਗਾ।
ਹੂੰ,
ਸਹੀ ਗੱਲ ਹੈ ਬਾਈ, ਫੀਲਿੰਗਸ ਵਾਲੀ ਕਿਹੜੇ ਘੱਟ ਹੁੰਦੀ ਹੈ, ਰੇਂਜ ਰੋਵਰਾਂ ਨਾਲੋਂ ਉੱਪਰ ਹੈ ਟਰੈਕਟਰ ਇਹ। ਸਹੂਲਤਾਂ ਕਾਰ ਵਾਲੀਆਂ, ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਰੋਲ ਰੋਲਾ ਰੱਪਾ ਨਹੀਂ ਜ਼ਿਆਦਾ। ਆ ਬਸ
ਸਾਹਮਣੇ ਚਲਾਉਂਦਾ, ਕੋਈ ਨਹੀਂ ਸੁਣਦਾ ਹੈਗਾ ਜੀ।
ਮਸ਼ੀਨ ਦੀ ਆਵਾਜ਼ ਆ ਜਿਹੜੀ ਹੈਗੀ। ਉਹ ਲੰਘ ਲੈ ਕੇ ਟਰਾਲੀ ਇੱਕ, ਤੇ ਹੁਣ ਮੈਂ ਆਹ ਵਾਲੀ ਟਰਾਲੀ ਲੈ ਕੇ ਲੰਘ ਜਾਣਾ।
ਉਹ ਤਾਂ ਖਾਲੀ ਵੀ ਰਾਟ ਜੇ ਪਾਉਂਦੇ ਫਿਰੀ ਜਾਂਦੇ ਆ ਖਾਲੀ ਉਹ।
ਉਹ ਆ ਬੜਾ ਗੋਗੀ ਸਮੂਥ ਚੱਲਦਾ ਸਟੈਂਡਰਡ, ਮੈਂ ਇਹਦੇ ਨਾਲ ਵੀ ਗੇੜੇ ਲਾਏ ਆ ਨਾ। ਡੈਂਕਾ ਪਤਾ ਨਹੀਂ ਟਾਇਰ ਨਵਿਆਂ ਕਰਕੇ ਫਰਕ, ਟਾਇਰ ਤਾਂ ਚਲੋ ਉਹ ਚ ਵੀ ਨਵੇਂ ਆ। ਉਹ ਘੁੰਮਦਾ ਬਹੁਤ ਆ ਪਾਵਰ ਕਰਕੇ, ਇਹ ਨਹੀਂ ਰੋਡ ਪਰ ਘੁੰਮਦਾ ਘੁੰਮਦਾ ਬਾਈ। ਅਰ ਪਿਕਅਪ ਬੜੀ ਛੇਤੀ ਫੜਦਾ ਇਹ, ਟਾਪ 'ਚ ਤੋਰ ਲਾ, ਐ ਨਿਕਲਦਾ ਕਾਰ ਵਾਂਗ ਇਹ।
ਮੈਂ ਕਿਹਾ ਪਈਏ ਘੜੀ ਯਾਰ।
ਤੂੰ ਕੀ ਗੱਲ ਥੱਕ ਗਿਆ ਅੱਜ?
ਉਹ ਮੈਂ ਤਾਂ ਅੱਜ ਟਾਈਮ ਟਾਇਰ ਭਰੇ ਆ, ਮੈਂ ਤਾਂ ਟਰਾਲੀ ਭਰ ਕੇ ਪੈ ਜਾਂਦਾ ਤਾਂ ਇੱਥੇ।
ਆ ਤਾਂ ਵਿਹਲੇ ਰਹਿ ਰਹਿ ਕੇ ਥੱਕ ਗਿਆ। ਇੱਕ ਟਰਾਲੀ ਭਰ ਕੇ ਮੁੜ ਕੇ ਘੰਟਾ ਡੇਢ ਘੰਟਾ ਪੈ ਜਾਂਦਾ ਤਾਂ ਹੈ। ਚੱਲ ਕੋਈ ਨਾ, ਅੱਜ ਦੂਰ ਚ ਬਹੁਤ ਜਾ ਰਹੀ ਸੀ, ਸੱਤ ਅੱਠ ਕਿਲੋਮੀਟਰ ਤੇ ਜਾ ਰਹੀ ਸੀ ਅੱਜ। ਉਹ ਕਿਹੜਾ ਗੇਅਰ ਲਵਾਤਾ ਉਹਨੂੰ?
ਬਾਬੇ ਵਾਲਾ ਲਈ ਬੈਠਾ,
ਨਾ ਬਾਬੇ ਵਾਲਾ ਨਹੀਂ ਫਿਰਦਾ। ਉਹ ਲੈ ਆ ਫਟਾਫਟ।
ਬਾਬੇ ਵਾਲਾ ਗੇਅਰ ਲਾਈ ਬੈਠਾ ਜੀ। ਸਭ ਨੂੰ ਹੀ ਪਤਾ ਬਾਬੇ ਬਾਬੇ ਵਾਲਾ ਗੇਅਰ ਕਿਹੜਾ ਹੁੰਦਾ।
ਆ ਜਾ। ਡੂਢ ਘੰਟਾ ਲਾਤਾ ਪਤੰਦਰ, ਪਹਿਲਾ ਲੋ ਲਾਈ ਫਿਰਦਾ, ਹੁਣ ਲਾਇਆ ਮੈਨੂੰ ਲੱਗਦਾ ਕਰਚੇ ਜਿਹੀ ਵਾਲੀ ਫਿਰ ਨਾ ਤੀਆ ਲੋ ਸ਼ਾਇਦ।
ਦੂਆ ਹੀ ਆ ਹਲੇ ਵੀ।
ਇੱਥੇ ਰੱਖ, ਡੌਲਾਂ ਦੇ ਉੱਪਰ ਨੂੰ ਲਈ ਫਿਰਦਾ ਤੇਰਾ ਯਾਰ, ਵੱਟਾਂ ਦੇ ਉੱਪਰ ਨੂੰ ਟਪਾਉਂਦਾ ਫਿਰਦਾ।
ਸਿਖਾਤਾ ਸਿਖਾਤਾ, ਕਰਤਾ ਕਾਮਯਾਬ। ਉਹ ਉਹ ਛੱਡ ਦੇ ਥੱਲੇ। ਜਦ ਇੱਕ ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਜਦ ਟਾਇਰ ਟੱਪ ਗਏ ਟਰੈਕਟਰ ਦੇ, ਫਿਰ ਕਟਰ ਬਾਰ ਜਾ ਕੇ ਕਟਰ ਬਾਰ ਤਾਂ ਥੱਲੇ ਕਰ ਲਓ, ਮਸ਼ੀਨ ਦੇ ਟਾਇਰਾਂ ਨੇ ਤਾਂ ਆਪੇ ਟੱਪ ਜਾਣਾ।
ਕੱਲ ਬਈ ਬਾਕੀ ਅੱਗ ਲੱਗੀ ਸੀ ਪਿੰਡ ਸਾਡੇ, ਕਾਫੀ ਨੁਕਸਾਨ ਹੋਇਆ ਕੰਪਨੀ ਦੇ ਵਿੱਚ ਵੀ ਚਲੋ।
ਯਾਰ ਮੈਨੂੰ ਐ ਲੱਗਦਾ ਬਈ ਆ ਵੀ ਗਲਤ ਨਹੀਂ ਯਾਰ, ਜਿਹੜਾ ਕੋਲ ਆਪਣੇ ਹਰ ਟਾਈਮ ਵੜਦਾ ਰਹਿੰਦਾ ਇਹ ਕਿਤੇ ਨਾ ਕਿਤੇ ਤਾਂ ਹੈ।
ਕੱਲ ਲਾਈਟ ਛੱਡੀ, ਸਿਆਪਾ ਤਾਂ ਲਾਈਟ ਦਾ ਛੱਡਿਆ
ਸ਼ਿਖਰ ਦੁਪਹਿਰੇ ਜਿਹਨੇ ਪੂਰਾ ਧੂੰਆਂ ਕੱਢਿਆ, ਕੱਢ ਮਾ ਜਿਹੜਾ ਐਂ ਬ- ਬਰੌਲਾ ਨਹੀਂ ਮਾਰਦਾ ਹੁੰਦਾ ਉੱਪਰ।
ਹੋਇਆ ਪਿਆ। ਮੈਂ ਕੋਲ ਚਲਾ ਲਿਆ ਥੋੜੀ ਜਿਹੀ। ਮੈਨੂੰ ਕਹਿੰਦਾ ਫਿਰ ਮੈਂ ਪੁਲ ਥੱਲੇ ਨਹੀਂ ਖੜਦਾ, ਕਹਿੰਦਾ ਟਰਾਲੀ ਲੈ ਕੇ ਮੈਂ ਕੋਲੇ ਆਇਆ ਕਰੂੰਗਾ ਤੇਰੇ। ਮੈਂ ਚਲਾ ਜਾ ਕਰ। ਉੱਥੇ ਨਹਿਰ ਕੋਲ ਖੜ ਜਾਂਦਾ ਤਾਂ ਕੇ ਉੱਥੇ ਮੈਂ ਟਰੈਕਟਰ ਚੇਂਜ ਕਰ ਲੈਂਦਾ ਤਾਂ ਇਹਨੂੰ ਫੇਰ ਵਾਪਸ ਭੇਜ ਦਿੰਦਾ। ਪਰ ਇੱਕ ਗੇੜੇ ਤਾਂ ਫਿਰ ਸਿਰੇ ਹੀ ਪਹੁੰਚ ਗਿਆ ਇਹ ਮੇਰੇ ਕੋਲ ਉੱਥੇ। ਮੈਂ ਚਲਾ ਗਿਆ ਉਧਰਲੀ ਸਾਈਡ ਇੱਕ ਗੇੜਾ ਲੱਗਿਆ ਵਾ ਗੋਗੀ ਤੇਰਾ।
ਹੂੰ,
ਅਸਲ 'ਚ ਹੁੰਦਾ ਏ, ਜਿਹੜੇ ਬੰਦੇ ਜ਼ਿਆਦਾਤਰ ਕੰਬਾਈਨਾਂ ਦੇ ਡਰਾਈਵਰ ਹੁੰਦੇ ਆ ਨਾ, ਉਹ ਟਰੈਕਟਰ ਚਲਾਉਣ ਤੇ ਡਰਦੇ ਆ।
ਬਹੁਤ ਆ।
ਮੇਰੇ ਪਿੰਡ ਦੇ ਬਹੁਤ ਬੰਦੇ ਐਸੇ ਆ ਜਿਹੜੇ ਟਰੈਕਟਰ ਨਹੀਂ ਚਲਾਉਂਦੇ ਹੈਗੇ, ਕੰਬਾਈਨਾਂ ਕੰਬਾਈਨਾਂ ਦੀ ਫਿਰਕੀ ਬਣਾ ਦਿੰਦੇ ਆ, ਟਰੈਕਟਰ ਦੀ ਵਾਰੀ ਨਹੀਂ ਸਿਆਪਾ ਚੱਲਦਾ।
ਹੂੰ ਹੂੰ
ਆ ਕਿਹੜਾ ਆ ਗਿਆ ਬਾਬੂ ਭਈਆ?
ਮਾਮੇ ਵਾਲਾ ਜਿਹੜਾ ਮਾਮੇ ਨੂੰ ਦਿੱਤਾ ਤਾਂ ਭਈਆ ਪੈਗ ਲਾ ਕੇ ਆਇਆ ਹੋਣਾ ਅੱਜ।
ਇਹ
ਹੋ ਗਏ ਵਿਹਲੇ ਇਹ ਕਿੱਦਣ ਦੇ। ਜੱਜਦਾ ਹੈ।
ਚੱਲਦਾ ਪੂਰਾ
ਟਰੈਕਟਰ, ਟਰੈਕਟਰ ਜੱਜਦਾ ਹੈ।
ਨਾ ਨਾ ਬੰਦਾ ਵੀ ਦੇਖਦਾ ਉਧਰ ਪਰਨਾ ਦੇਖਿਆ ਉੱਥੇ ਤਾਂ
ਪਰਨਾ ਹੀ ਦਿਖਦਾ ਦੂਰ ਤੇ ਤਾਂ।
ਕਹਿੰਦਾ ਦਲਜੀਤ ਨੂੰ ਸਾਰਾ ਦਿਨ ਭੁਲੇਖਾ ਪੈਂਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਠਾਕ? ਕਲੱਚ ਤਾਂ ਐ ਛੱਡ ਦਿਆ ਜਿਵੇਂ ਬਹੁਤ ਭੱਜਿਆ ਵਾ ਹੁੰਦਾ ਇਹ।
हाँ गुरु, कैसी है? किधर को
ਨਿਪਟ ਗਿਆ ਕੰਮ?
लेके नहीं आया कुछ मेरे लिए?
ਲਗਾਇਆ ਨਹੀਂ ਪੈਗ ਸ਼ੈਗ? ਲਗਾਇਆ ਨਹੀਂ ਪੈਗ ਸ਼ੈਗ? ਨਹੀਂ ਲਗਾ तो लिया होगा थोड़ा सा, थोड़ा सा तो लगा लिया।
शाम होगी।
ਸ਼ਾਮ ਹੋ ਗਈ, ਚਾਹੀਦਾ ਬਣਦਾ ਹੈ, ਬਣਦਾ।
किधर चल रहा? मामा के पास।
ਖੜ ਜਾਂਦਾ ਟਰੈਕਟਰ ਉੱਥੇ ਹੀ ਚੱਲਦਾ ਹੁੰਦਾ ਪੂਰੇ।
ਚੱਲ ਕੋਈ ਗੱਲ।
ਲੈ ਫੜ ਦੋ।
ਹੁਣ ਤੇਲ ਲਿਆ ਕੇ ਦਵਾਂ ਤੁਹਾਨੂੰ?
ਹਾਂ ਲੋ ਜੀ।
ਨਾ, ਅੱਜ ਤਾਂ ਖਾ ਓਕੇ ਰਿਪੋਰਟ ਹੈ।
ਖਾਇਆ ਏ।
ਕੈਨੀ ਤੇਲ ਦੀ
ਲੈ ਫੜ, ਤੂੰ ਖਾ ਲੈ ਇੱਕ
ਨਹੀਂ,
ਭਰ ਲਿਆ ਹੁਣ,
ਮਾੜੀ।
Don't worry ਮੈਨ, ਤੁਸੀਂ you can carry on.
ਕੈਨੀ ਤੇਲ ਦੀ ਭਰ ਲਿਆ।
ਤੂੰ ਮੇਰੇ ਨਾਲ ਚੱਲੀ ਫਿਰ।
ਮੈਨੂੰ ਜਾਣਾ ਪੈਣਾ।
ਲੈ ਸੌ ਰੁਪਏ ਹੋਰ ਖਾ ਲੈ।
ਹਾਂ, ਆਪਾਂ ਦੋਨੇ ਚੱਲਦੇ ਆਂ।
ਇੱਕ ਮੋਟਰਸਾਈਕਲ ਉਹ ਖੜਿਆ, ਫਿਰ ਚੱਕ ਲਿਆ ਉਹਨੂੰ।
ਗੋਗੀ, ਤੁਹਾਡੇ ਦੋ ਦੋ ਐ, ਦੋਨੇ ਜਣੇ ਤੁਸੀਂ ਲੈ ਲਿਓ।
ਇੱਕ ਉਹ ਖੜਾ ਹੈ ਮੋਟਰਸਾਈਕਲ, ਇੱਕ ਲੈ ਚੱਲਦੇ ਫਿਰ
ਹੂੰ।
ਆ ਵੀ।